ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਉਸ ਮਾਲਕ ਦੇ ਘਰ ਸੇਵਾ ਕਿਸੇ ਵੀ ਚੀਜ਼ ਦੀ ਹੋਵੇ, ਪਰ ਸੰਗਤ ਉਸ ਵਿੱਚ ਪੂਰਾ ਯੋਗਦਾਨ ਦਿੰਦੀ ਹੈ, ਕਿਉਂਕਿ ਸੇਵਾ ਪਾਉਣ ਵਾਲੇ ਉਹਨਾਂ ਦੇ ਘਰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਂਦੀ। ਜਦੋਂ ਕਣਕ ਦੀ ਵਢਾਈ ਦਾ ਸੀਜ਼ਨ ਚੱਲ ਰਿਹਾ ਹੁੰਦਾ ਹੈ ਤਾਂ ਬਾਬਾ ਜੀ ਦੇ ਸਤਸੰਗੀ ਜਿਸ ਤਰ੍ਹਾਂ ਆਪਣੇ ਘਰ ਦੇ ਲਈ ਕਣਕ ਲੈ ਕੇ ਆਉਂਦੇ ਹਨ, ਉਵੇਂ ਹੀ ਉਹ ਬੋਰੀ ਜਾਂ ਉਸ ਤੋਂ ਜ਼ਿਆਦਾ, ਜਿੰਨੀ ਹੈਸੀਅਤ ਹੁੰਦੀ ਹੈ, ਓਨੀ ਕਣਕ ਸਤਸੰਗ ਘਰ ਵਿੱਚ ਪਹੁੰਚਾਉਂਦੇ ਹਨ ਤੇ ਸਤਸੰਗ ਘਰ ਵਿੱਚ ਇਹ ਕਣਕ ਇਕੱਠੀ ਕਰਕੇ ਬਿਆਸ ਡੇਰੇ ਵਿੱਚ ਭੇਜ ਦਿੱਤੀ ਜਾਂਦੀ ਹੈ, ਉੱਥੇ ਲੰਗਰ ਦੇ ਕੰਮ ਆ ਜਾਂਦੀ ਹੈ। ਸੰਗਤ ਜੀ, ਬਾਬਾ ਜੀ ਦੇ ਸੇਵਾਦਾਰ ਤੇ ਸੰਗਤ ਵੱਧ ਚੜ੍ਹ ਕੇ ਸੇਵਾ ਵਿੱਚ ਹਿੱਸਾ ਲੈਂਦੇ ਹਨ ਤਾਂ ਜੋ ਸਾਡੇ ਘਰ ਵਿੱਚ ਬਾਬਾ ਜੀ ਦੀ ਦਇਆ ਤੇ ਮਿਹਰ ਬਣੀ ਰਹੇ, ਕਿਸੇ ਵੀ ਚੀਜ਼ ਦੀ ਕਮੀ ਨਾ ਹੋਵੇ। ਅਸੀਂ ਉਸ ਦੁਨੀਆ ਦੇ ਮਾਲਕ ਨੂੰ ਕੀ ਦੇ ਸਕਦੇ ਹਾਂ? ਅਸੀਂ ਤਾਂ ਉਸ ਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਵਿੱਚੋਂ ਥੋੜ੍ਹੀ ਜਿਹੀ ਕਣਕ ਜਾਂ ਪੈਸੇ ਹੀ ਦਿੰਦੇ ਹਾਂ ਤੇ ਖੁਸ਼ ਹੋ ਜਾਂਦੇ ਹਾਂ, ਦਿਲੋਂ ਸੇਵਾ ਪਾ ਦਿੱਤੀ ਹੈ। ਅੱਜ ਅਸੀਂ ਜੋ ਸਾਖੀ ਸੁਣਨ ਜਾ ਰਹੇ ਹਾਂ, ਉਹ ਸਾਖੀ ਕਣਕ ਦੀ ਸੇਵਾ ਤੇ ਆਧਾਰਿਤ ਹੈ। ਇੱਕ ਸਤਸੰਗੀ ਪਰਿਵਾਰ ਸੀ। ਉਹ ਸਾਰੇ ਸਤਸੰਗ ਘਰ ਜਾਂਦੇ ਸਨ ਤੇ ਬਹੁਤ ਜ਼ਿਆਦਾ ਭਜਨ ਸਿਮਰਨ ਕਰਦੇ ਸਨ ਤੇ ਸਤਸੰਗ ਵਿੱਚ ਸੇਵਾ ਵੀ ਕਰਦੇ ਸਨ। ਉਹ ਕਣਕ ਦੀ ਵਢਾਈ ਦੇ ਸੀਜ਼ਨ ਵਿੱਚ ਹਰ ਵਾਰ ਸਤਸੰਗ ਘਰ ਵਿੱਚ ਇੱਕ ਜਾਂ ਦੋ ਬੋਰੀ ਕਣਕ ਦੀ ਦਿੰਦੇ ਸਨ। ਬਾਬਾ ਜੀ ਨੇ ਉਹਨਾਂ ਦੇ ਘਰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰੱਖੀ ਸੀ। ਉਹਨਾਂ ਦਾ ਘਰ ਧਨ ਨਾਲ ਭਰਿਆ ਹੋਇਆ ਸੀ। ਬਾਬਾ ਜੀ ਦੀ ਪੂਰੀ ਮਿਹਰ ਸੀ। ਜਦੋਂ ਉਹ ਸਤਸੰਗ ਘਰ ਵਿੱਚ ਕਣਕ ਦੇਣ ਜਾਂਦੇ ਸਨ ਤੇ ਆਪਣੇ ਬੱਚਿਆਂ ਨੂੰ ਵੀ ਆਪਣੇ ਨਾਲ ਲੈ ਕੇ ਜਾਂਦੇ ਸਨ ਤਾਂ ਜੋ ਬੱਚਿਆਂ ਨੂੰ ਵੀ ਸੇਵਾ ਪਾਉਣ ਦੀ ਆਦਤ ਬਣੀ ਰਹੇ। ਇੱਕ ਦਿਨ ਜਦੋਂ ਉਹ ਕਣਕ ਦੀ ਸੇਵਾ ਦੇਣ ਲਈ ਸਤਸੰਗ ਘਰ ਜਾ ਰਹੇ ਸਨ ਤਾਂ ਉਹਨਾਂ ਦੇ ਪੁੱਤਰ ਦੇ ਦੋਸਤ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੱਥੇ ਜਾ ਰਹੇ ਹੋ? ਤਾਂ ਉਹ ਵੀ ਉਹਨਾਂ ਦੇ ਨਾਲ ਸਤਸੰਗ ਘਰ ਚਲਾ ਗਿਆ। ਜਦੋਂ ਉਸ ਨੇ ਦੇਖਿਆ ਕਿ ਇੱਥੇ ਕਣਕ ਦੀ ਸੇਵਾ ਦੇ ਰਹੇ ਹਨ ਤਾਂ ਉਸ ਨੇ ਮਨ ਵਿੱਚ ਕਿਹਾ ਕਿ ਅਸੀਂ ਤਾਂ ਕਿਸਾਨ ਹਾਂ ਤੇ ਸਾਡੀ ਫਸਲ ਵੀ ਸਤਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਹੋਈ ਹੈ। ਮੈਂ ਵੀ ਸੇਵਾ ਦੇ ਲਈ ਦੋ ਬੋਰੀਆਂ ਕਣਕ ਦੀਆਂ ਇੱਥੇ ਦੇ ਕੇ ਜਾਵਾਂਗਾ।
ਇਹ ਸਭ ਕਰਨ ਕਰਾਉਣ ਵਾਲੇ ਤਾਂ ਬਾਬਾ ਜੀ ਹੀ ਆਪ ਹਨ। ਇੱਕ ਦੋ ਦਿਨ ਦੇ ਬਾਅਦ ਉਸ ਕਿਸਾਨ ਮੁੰਡੇ ਦੇ ਪਿਤਾ ਨੇ ਕਿਹਾ ਕਿ ਪੁੱਤਰ, ਖੇਤਾਂ ਵਿੱਚ ਕਣਕ ਦੀ ਵਢਾਈ ਹੋ ਚੁੱਕੀ ਹੈ, ਇਹ ਟਰਾਲੀ ਭਰੀ ਹੋਈ ਹੈ, ਮੈਂ ਮੈਂ ਥੱਕ ਗਿਆ ਹਾਂ, ਤੂੰ ਅੱਜ ਇਸ ਨੂੰ ਮੰਡੀ ਵਿੱਚ ਵੇਚ ਕੇ ਆ ਜਾਈਂ। ਤਾਂ ਉਸਦੇ ਪੁੱਤਰ ਨੇ ਕਿਹਾ ਕਿ ਠੀਕ ਹੈ ਪਿਤਾ ਜੀ। ਉਹ ਸਵੇਰੇ ਨਹਾ ਕੇ ਤਿਆਰ ਹੋ ਕੇ ਜਦੋਂ ਮੰਡੀ ਜਾਣ ਲੱਗਾ ਤਾਂ ਉਸਦੇ ਮਨ ਵਿੱਚ ਆਇਆ ਕਿ ਇਸ ਵਿੱਚੋਂ ਦੋ ਬੋਰੀ ਕਣਕ ਦੀਆਂ ਦੇ ਕੇ ਫਿਰ ਉਹ ਬਾਅਦ ਵਿੱਚ ਮੰਡੀ ਚਲਾ ਜਾਵੇਗਾ। ਉਹ ਟਰਾਲੀ ਲੈ ਕੇ ਸਤਸੰਗ ਘਰ ਪਹੁੰਚ ਗਿਆ। ਉੱਥੇ ਕੋਈ ਸੇਵਾਦਾਰ ਨਹੀਂ ਸੀ, ਤਾਂ ਉਸ ਨੇ ਗੇਟ 'ਤੇ ਬੈਠੇ ਇੱਕ ਬਜ਼ੁਰਗ ਸੇਵਾਦਾਰ ਨੂੰ ਕਿਹਾ ਕਿ ਅੰਕਲ ਜੀ, ਕਣਕ ਦੇਣੀ ਹੈ। ਤਾਂ ਉਹ ਸੇਵਾਦਾਰ ਕਹਿਣ ਲੱਗਾ ਕਿ ਕੋਈ ਸੇਵਾਦਾਰ ਇੱਥੇ ਨਹੀਂ ਹੈ, ਇਸ ਕਰਕੇ ਤੂੰ ਹੀ ਕਣਕ ਦੀ ਬੋਰੀ ਨੂੰ ਅੰਦਰ ਰੱਖ ਆ। ਤਾਂ ਉਸਨੇ ਕਣਕ ਦੀ ਬੋਰੀ ਨੂੰ ਸਟੋਰ ਵਿੱਚ ਰੱਖ ਦਿੱਤਾ। ਉਹ ਕਣਕ ਦੀ ਬੋਰੀ ਨੂੰ ਚੁੱਕ ਕੇ ਸਟੋਰ ਵੱਲ ਤੁਰ ਪਿਆ। ਉਸ ਨੂੰ ਉੱਥੇ ਇੱਕ ਕਾਲਜ ਦਾ ਦੋਸਤ ਮਿਲ ਗਿਆ ਤੇ ਉਹ ਉੱਥੇ ਸੇਵਾ ਕਰ ਰਿਹਾ ਸੀ ਤੇ ਉਹ ਉੱਥੇ ਚਲਾ ਗਿਆ। ਉੱਥੇ ਕਣਕ ਦੀਆਂ ਬੋਰੀਆਂ ਦੀ ਗਿਣਤੀ ਕਰ ਰਿਹਾ ਸੀ। ਇਹ ਸੇਵਾ ਉਸ ਨੂੰ ਸੈਕਟਰੀ ਨੇ ਦਿੱਤੀ ਸੀ, ਤਾਂ ਉਹ ਉਸਦੇ ਨਾਲ ਗੱਲਾਂ ਕਰਨ ਲੱਗ ਗਿਆ। ਤਾਂ ਸੈਕਟਰੀ ਵੀ ਚੱਕਣ ਲਈ ਸਤਸੰਗ ਘਰ ਆ ਗਏ। ਤਾਂ ਗੇਟ 'ਤੇ ਬੈਠੇ ਸੇਵਾਦਾਰ ਨੇ ਕਿਹਾ ਕਿ ਕੋਈ ਕਣਕ ਸੇਵਾ ਦੇਣ ਲਈ ਆਇਆ ਹੈ। ਤਾਂ ਸੈਕਟਰੀ ਨੇ ਨੇ ਭਾਈਆਂ ਨੂੰ ਟਰਾਲੀ ਖਾਲੀ ਕਰਨ ਦੇ ਲਈ ਕਹਿ ਦਿੱਤਾ ਤੇ ਕਣਕ ਨੂੰ ਇੱਥੇ ਛੋਟੇ ਪੰਡਾਲ ਵਿੱਚ ਰੱਖ ਦਿਓ, ਹਜੇ ਟਰੱਕ ਆ ਰਿਹਾ ਹੈ ਤੇ ਇਸ ਕਣਕ ਨੂੰ ਉਸਦੇ ਨਾਲ ਹੀ ਬਿਆਸ ਭੇਜ ਦੇਵਾਂਗੇ। ਭਾਈਆਂ ਨੇ ਕਣਕ ਦੀ ਭਰੀ ਟਰਾਲੀ ਨੂੰ ਛੇਤੀ ਹੀ ਖਾਲੀ ਕਰ ਦਿੱਤਾ। ਜਦੋਂ ਉਹ ਮੁੰਡਾ ਸਟੋਰ ਤੋਂ ਵਾਪਸ ਆਇਆ ਤਾਂ ਉਸਨੇ ਦੇਖਿਆ ਕਿ ਮੇਰੀ ਟਰਾਲੀ ਤਾਂ ਖਾਲੀ ਹੈ, ਹੁਣ ਮੈਂ ਕੀ ਕਰਾਂਗਾ? ਉਹ ਚੁੱਪਚਾਪ ਟਰਾਲੀ ਲੈ ਕੇ ਘਰ ਵੱਲ ਤੁਰ ਪਿਆ। ਮੰਡੀ ਤਾਂ ਉਦੋਂ ਜਾਂਦਾ ਜੇ ਟਰਾਲੀ ਵਿੱਚ ਕਣਕ ਹੁੰਦੀ। ਉਹ ਰਸਤੇ ਵਿੱਚ ਇਹ ਸੋਚ ਰਿਹਾ ਸੀ ਕਿ ਹੁਣ ਮੈਂ ਘਰ ਜਾ ਕੇ ਪਿਤਾ ਜੀ ਨੂੰ ਕੀ ਜਵਾਬ ਦੇਵਾਂਗਾ। ਉਹ ਤਾਂ ਗੁੱਸੇ ਨਾਲ ਬੋਲਣਗੇ, ਪਰ ਬਾਬਾ ਜੀ ਤਾਂ ਸਾਰਾ ਕੁਝ ਜਾਣਦੇ ਹਨ। ਉਹ ਜਾਣਦੇ ਹਨ ਕਿ ਇਸ ਬੱਚੇ ਨੇ ਸੇਵਾ ਵਿੱਚ ਕਿੰਨੀ ਕਣਕ ਦੇਣੀ ਸੀ ਤੇ ਸੇਵਾਦਾਰਾਂ ਨੇ ਟਰਾਲੀ ਨੂੰ ਖਾਲੀ ਕਰ ਦਿੱਤਾ। ਉਹ ਖਾਲੀ ਟਰਾਲੀ ਲੈ ਕੇ ਘਰ ਵੱਲ ਜਾ ਰਿਹਾ ਸੀ ਤੇ ਆਪਣੇ ਬੋਲ ਰਿਹਾ ਸੀ ਕਿ ਬਾਬਾ ਜੀ, ਹੁਣ ਤੁਸੀਂ ਹੀ ਮੈਨੂੰ ਬਚਾ ਲਓ, ਨਹੀਂ ਤਾਂ ਪਿਤਾ ਜੀ ਮੈਨੂੰ ਬਹੁਤ ਜ਼ਿਆਦਾ ਬੋਲਣਗੇ।
ਤਾਂ ਉਦੋਂ ਹੀ ਉਸ ਨੂੰ ਟਰਾਲੀ ਵਿੱਚ ਕੁਝ ਡਿੱਗਣ ਦੀ ਆਵਾਜ਼ ਆਈ, ਤਾਂ ਉਸ ਨੇ ਸੋਚਿਆ ਕਿ ਸ਼ਾਇਦ ਕਿਸੇ ਬੱਚੇ ਨੇ ਪੱਥਰ ਮਾਰਿਆ ਹੋਵੇਗਾ। ਸਭ ਕੁਝ ਸੋਚਦੇ ਸੋਚਦੇ ਉਹ ਘਰ ਪਹੁੰਚ ਗਿਆ ਤੇ ਉਸ ਦਾ ਪਿਤਾ ਬਾਹਰ ਹੀ ਖੜ੍ਹਿਆ ਸੀ ਤੇ ਉਹ ਉਸ ਨੂੰ ਕਹਿਣ ਲੱਗਾ ਕਿ ਤੂੰ ਕਣਕ ਵੇਚ ਆਇਆ ਹੈ? ਇਸ ਤੋਂ ਪਹਿਲਾਂ ਕਿ ਉਹ ਕੁਝ ਕਹਿੰਦਾ ਤਾਂ ਉਸਦੇ ਪਿਤਾ ਨੇ ਟਰਾਲੀ ਵੱਲ ਨਜ਼ਰ ਮਾਰੀ ਤੇ ਟਰਾਲੀ ਵਿੱਚ ਪਏ ਕਿਸੇ ਝੋਲੇ ਤੇ ਉਸਦੇ ਪਿਤਾ ਦੀ ਨਜ਼ਰ ਗਈ। ਉਹ ਕਹਿਣ ਲੱਗੇ ਕਿ ਇਹ ਟਰਾਲੀ ਕਿਸੇ ਝੋਲੇ ਤੇ ਉਸਦੇ ਪਿਤਾ ਦੀ ਨਜ਼ਰ ਗਈ। ਉਹ ਕਹਿਣ ਲੱਗੇ ਕਿ ਇਹ ਟਰਾਲੀ ਵਿੱਚ ਕੀ ਪਿਆ ਹੈ? ਜਿਵੇਂ ਹੀ ਉਹਨਾਂ ਨੇ ਅੱਗੇ ਵੱਧ ਕੇ ਝੋਲਾ ਉਠਾਇਆ ਤਾਂ ਉਸ ਵਿੱਚ ਬਹੁਤ ਸਾਰੇ ਪੈਸੇ ਸਨ। ਤਾਂ ਉਹ ਪੁੱਤਰ ਨੂੰ ਪੁੱਛਣ ਲੱਗੇ ਕਿ ਕਿਹੜੇ ਰੇਟ ਤੇ ਕਣਕ ਨੂੰ ਵੇਚ ਕੇ ਆਇਆ ਹੈ? ਉਹ ਕਹਿਣ ਲੱਗਾ ਕਿ ਪਿਤਾ ਜੀ, ਅੰਦਰ ਤਾਂ ਆ ਜਾਵੋ, ਮੈਂ ਤੁਹਾਨੂੰ ਸਭ ਕੁਝ ਦੱਸਦਾ ਹਾਂ। ਉਹ ਅੰਦਰ ਚਲੇ ਗਏ ਤਾਂ ਮੁੰਡੇ ਨੇ ਸਾਰੀ ਗੱਲ ਆਪਣੇ ਪਿਤਾ ਨੂੰ ਦੱਸ ਦਿੱਤੀ ਕਿ ਮੈਂ ਤਾਂ ਦੋ ਬੋਰੀਆਂ ਕਣਕ ਦੀਆਂ ਦੇਣ ਲਈ ਗਿਆ ਸੀ, ਉੱਥੇ ਮੈਨੂੰ ਮੇਰਾ ਕਾਲਜ ਦਾ ਦੋਸਤ ਮਿਲ ਗਿਆ ਸੀ, ਮੈਂ ਉਸਦੇ ਨਾਲ ਗੱਲਾਂ ਕਰਨ ਲੱਗ ਪਿਆ। ਜਦੋਂ ਮੈਂ ਵਾਪਸ ਆਇਆ ਤਾਂ ਟਰਾਲੀ ਬਿਲਕੁਲ ਖਾਲੀ ਸੀ। ਇਹ ਸਭ ਕੁਝ ਦੇਖ ਕੇ ਮੈਂ ਕਿਸੇ ਨੂੰ ਕੁਝ ਨਹੀਂ ਕਿਹਾ ਤੇ ਚੁੱਪਚਾਪ ਟਰਾਲੀ ਲੈ ਕੇ ਵਾਪਸ ਆ ਗਿਆ। ਰਸਤੇ ਵਿੱਚ ਮੈਨੂੰ ਕੁਝ ਡਿੱਗਣ ਦੀ ਆਵਾਜ਼ ਆਈ ਸੀ, ਪਰ ਮੈਂ ਪਰੇਸ਼ਾਨ ਸੀ, ਇਸ ਕਰਕੇ ਮੈਂ ਕੁਝ ਨਹੀਂ ਦੇਖਿਆ ਤੇ ਸਿੱਧਾ ਘਰ ਆ ਗਿਆ। ਜਦੋਂ ਉਸਦੇ ਪਿਤਾ ਨੇ ਪੈਸੇ ਗਿਣੇ ਤਾਂ ਉਸ ਦੀ ਫਸਲ ਤੋਂ ਕਈ ਗੁਣਾ ਜ਼ਿਆਦਾ ਸਨ, ਕਿਉਂਕਿ ਬਾਬਾ ਜੀ ਕਿਸੇ ਦਾ ਵੀ ਹੱਕ ਨਹੀਂ ਰੱਖਦੇ, ਉਸ ਤੋਂ ਕਈ ਗੁਣਾ ਵਧਾ ਕੇ ਉਸ ਨੂੰ ਦਿੰਦੇ ਹਨ। ਘਰ ਦੇ ਸਾਰੇ ਲੋਕ ਬਾਬਾ ਜੀ ਦਾ ਸ਼ੁਕਰ ਕਰਨ ਲੱਗ ਗਏ ਤੇ ਪਿਤਾ ਨੇ ਆਪਣੇ ਪੁੱਤਰ ਨੂੰ ਕਿਹਾ ਕਿ ਜਦੋਂ ਵੀ ਆਪਣੀ ਫਸਲ ਖੇਤਾਂ ਵਿੱਚੋਂ ਆਵੇਗੀ ਤਾਂ ਅਸੀਂ ਅੱਗੇ ਤੋਂ ਹਮੇਸ਼ਾ ਫਸਲ ਸਤਸੰਗ ਘਰ ਜ਼ਰੂਰ ਦੇ ਕੇ ਆਵਾਂਗੇ ਤੇ ਇਸ ਭੰਡਾਰੇ ਤੇ ਆਪਾਂ ਸਾਰੇ ਬਿਆਸ ਵੀ ਜਾਵਾਂਗੇ। ਰਾਧਾ ਸੁਆਮੀ।